ਜਿਹੜੇ ਦਸ ਗੁਰੂ ਹੋਏ ਨੇ, ਉਹ ਪ੍ਰਕਾਸ਼ ਤੋਂ ਸਮੁੰਦਰ ਸਨ। ਬਾਕੀ ਜਿੰਨੇ ਵੀ ਸੰਤ, ਭਗਤ, ਭੱਟ, ਗੁਰਸਿੱਖ ਨੇ, ਉਹ ਸਾਰੇ ਦੇ ਸਾਰੇ ਆਪਣੀ ਬਾਣੀ ਵਿੱਚ ਆਪ ਦੱਸਦੇ ਨੇ, ਮੁਸ਼ੱਕਤਾਂ ਘਾਲ ਕੇ ਰੱਬ ਵਿੱਚ ਮਿਲੇ ਆ। ਕਬੀਰ ਜੀ ਮਹਾਰਾਜ ਨੂੰ ਪੁੱਛੋ, ਤੁਸੀਂ ਰੱਬ ਵਿੱਚ ਕਿੱਦਾਂ ਮਿਲੇ? ਉਹ ਕਹਿੰਦੇ, ਕੂਕ ਕੂਕ ਕੇ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੇ ਪੁਕਾਰ। ਫਿਰ ਇੱਕ ਹੋਰ ਵੀ ਕਾਰਨ ਹੁੰਦਾ ਹੈ। ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ ਮਹਾਰਾਜ, ਭਗਤ ਕਬੀਰ ਜੀ ਸਾਰੇ ਸਨਾਤਨ ਮਤ ਨੂੰ ਬਿਲੋਂਗ ਕਰਦੇ ਨੇ, ਹਿੰਦੂ ਨੇ, ਉਹਨਾਂ ਦਾ ਧਰਮ ਵੱਖਰਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਟਕਸਾਲੀ ਬੰਤਾ ਸਿੰਘ ਦੀ ਸਾਹਮਣੇ ਆਈ ਹੈ, ਜਿਹਦੇ ਵਿੱਚ ਭਗਤਾਂ ਬਾਰੇ ਬੋਲਿਆ ਕਿ ਜਿਹੜੇ ਭਗਤ ਸੀ ਉਹਨਾਂ ਨੇ ਕੂਕ ਕੂਕ ਕੇ ਪਰਮੇਸ਼ਰ ਨੂੰ ਪਾਇਆ। ਉਦਾਹਰਨ ਦਿੱਤੀ ਹੈ, ਕਬੀਰ ਕੇਸੋ ਕੇਸੋ ਕੂਕੀਐ, ਕਿ ਕਬੀਰ ਜੀ ਨੇ ਕੂਕ ਕੂਕ ਕੇ ਪਾਇਆ। ਅਤੇ ਜਿਹੜੇ ਗੁਰੂ ਸਾਹਿਬ ਸੀ, ਜਿਨ੍ਹਾਂ ਨੂੰ ਗੁਰੂ ਸਾਹਿਬ ਕਹਿੰਦੇ ਨੇ, ਉਹ ਪਿੱਛੋਂ ਹੀ ਪੂਰੇ ਆਏ ਸੀ, ਉਹਨਾਂ ਦੇ ਪ੍ਰਕਾਸ਼ ਸੀ, ਉਹਨਾਂ ਨੂੰ ਕੋਈ ਘਾਲਣਾ ਨਹੀਂ ਘਾਲਣੀ ਪਈ। ਅਤੇ ਆਪਾਂ ਬੰਤਾ ਸਿੰਘ ਨੂੰ ਜਵਾਬ ਦੇਵਾਂਗੇ ਗੁਰਬਾਣੀ ਚੋਂ ਵੀ ਅਤੇ ਇਤਿਹਾਸ ਚੋਂ ਵੀ, ਅਤੇ ਸਾਬਤ ਕਰਾਂਗੇ ਕਿ ਇਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਝੂਠ ਬੋਲਿਆ ਕਿ ਗੁਰੂ ਸਾਹਿਬਾਂ ਨੂੰ ਪਿੱਛੋਂ ਹੀ ਪ੍ਰਕਾਸ਼ ਸੀ। ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਇਸ ਬਾਰੇ ਕੀ ਕਹਿੰਦੇ ਨੇ? ਉਹ ਕਹਿੰਦੇ, ਜਿਨੀ ਵੇਦ ਪਠਿਓ ਸੋ ਬੇਦੀ ਕਹਾਏ। ਉਹ ਬੇਦੀ ਕਹਾਏ ਨੇ ਜਿਨ੍ਹਾਂ ਨੇ ਵੇਦ ਪੜ੍ਹੇ ਨੇ, ਜਿਨ੍ਹਾਂ ਨੂੰ ਵੇਦ ਪੜ੍ਹ ਕੇ ਸਮਝ ਆਈ ਹੈ। ਦਸਮ ਪਾਤਸ਼ਾਹ ਨੇ ਦਸਮ ਗ੍ਰੰਥ ਦੇ ਵਿੱਚ ਆਪਣੇ ਪਰਿਵਾਰ ਬਾਰੇ, ਬੇਦੀ ਕੌਣ ਨੇ, ਸੋਢੀ ਕੌਣ ਨੇ, ਉਹਦੇ ਬਾਰੇ ਸਾਰਾ ਦੱਸਿਆ, ਕਿਵੇਂ ਉਹਨਾਂ ਦੀ ਆਪਸ ਦੇ ਵਿੱਚ ਜੰਗ ਹੁੰਦੀ ਹੈ, ਲੜ ਪੈਂਦੇ ਨੇ। ਜਿਨ੍ਹਾਂ ਨੂੰ ਬੇਦੀ ਕਿਹਾ ਗਿਆ, ਉਹ ਜਾਂਦੇ ਨੇ, ਫਿਰ ਵੇਦ ਪੜ੍ਹਦੇ ਨੇ, ਵੇਦ ਪਾਠੀ ਬਣਦੇ ਨੇ। ਉਹ ਸਾਰਾ ਲਿਖਿਆ ਪਿਆ। ਗੁਰੂ ਨਾਨਕ ਸਾਹਿਬ ਵੇਦੀ ਨੇ। ਵੇਦੀ ਕਿਉਂ ਨੇ? ਕਿਉਂਕਿ ਉਹਨਾਂ ਨੇ ਵੇਦ ਪੜ੍ਹੇ ਨੇ, ਵੇਦ ਪੜ੍ਹ ਕੇ ਸਮਝ ਆਇਆ ਉਹਨਾਂ ਨੂੰ। ਦੂਜੀ ਗੱਲ, ਭੱਟ ਸਾਹਿਬਾਨ ਗੁਰਬਾਣੀ 'ਚ ਕਹਿੰਦੇ ਨੇ, ਉਹਨਾਂ ਨੇ ਕਿਹਾ ਨਾ ਭੱਟਾਂ ਨੂੰ ਪੜ੍ਹ ਲਵੇ। ਭੱਟ ਸਾਹਿਬਾਨ ਕਹਿੰਦੇ ਨੇ, ਸਤਿਗੁਰ ਨਾਨਕ ਭਗਤ ਕਰੀ ਤਨ ਮਨ ਧਨ ਗੋਬਿੰਦ ਦਿਓ ਹੈ। ਕਿ ਨਾਨਕ ਸਾਹਿਬ ਨੇ ਸਤਿਗੁਰ ਦੀ ਭਗਤੀ ਕੀਤੀ ਹੈ। ਭਗਤੀ ਕੌਣ ਕਰਦਾ ਹੁੰਦਾ? ਭਗਤ ਕਰਦਾ ਹੁੰਦਾ। ਸਤਿਗੁਰ ਕੌਣ ਹੈ? ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ, ਸਭ ਮਹਿ ਰਿਹਾ ਸਮਾਏ। ਉਹ ਸਤਿਗੁਰ ਹੈ ਜਿਹੜਾ ਕਦੇ ਜਨਮ ਨਹੀਂ ਲੈਂਦਾ, ਮਰਦਾ ਨਹੀਂ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਅਜੂਨੀ ਹੈ, ਜੂਨਾਂ 'ਚ ਨਹੀਂ ਆਉਂਦਾ। ਜੇ ਕਹਾਂਗੇ ਸਤਿਗੁਰ ਨਾਨਕ ਭਗਤ ਕਰੀ, ਕਿ ਸਤਿਗੁਰ ਨਾਨਕ ਨੇ ਭਗਤੀ ਕੀਤੀ, ਫਿਰ ਉਹਨਾਂ ਨੇ ਭਗਤੀ ਕਿਹਦੀ ਕੀਤੀ ਹੈ? ਫਿਰ ਸਤਿਗੁਰ ਤੋਂ ਵੱਡਾ ਕੋਈ ਹੁੰਦਾ ਏ, ਉਹਦੀ ਭਗਤੀ ਕੀਤੀ ਹੋਣੀ ਹੈ।
ਇਹ ਅਰਥ ਹੀ ਗਲਤ ਕਰਦੇ ਨੇ। ਸਤਿਗੁਰ ਨਾਨਕ ਭਗਤ ਕਰੀ, ਸਤਿਗੁਰ ਦੀ ਨਾਨਕ ਸਾਹਿਬ ਨੇ ਭਗਤੀ ਕੀਤੀ ਹੈ। ਹੁਣ ਗੱਲ ਕਰਦੇ ਹਾਂ ਜਿਹਨੂੰ ਇਹਨਾਂ ਨੇ ਗੁਰਬਾਣੀ ਦੀ ਕੁੰਜੀ ਬਣਾਇਆ ਹੋਇਆ। ਇਹ ਮੰਨਦੇ ਨੇ ਕਿ ਗੁਰਬਾਣੀ ਦੀ ਕੁੰਜੀ ਹੈ। ਸਾਡਾ ਮਤ ਕੀ ਹੈ, ਗੁਰਬਾਣੀ ਦਾ ਮਤ ਕੀ ਹੈ, ਉਹ ਵੱਖਰੀ ਗੱਲ ਹੈ। ਉੱਥੇ ਸ਼ਬਦ ਕੀ ਆਉਂਦਾ ਗਾ, ਉਹਦਾ ਇਹ ਪ੍ਰਚਾਰ ਕਰਦੇ ਰਹੇ ਨੇ, ਸਾਰੇ ਪ੍ਰਚਾਰ ਕਰਦੇ ਰਹੇ ਨੇ ਜਿੰਨੇ ਪ੍ਰਚਾਰਕ ਨੇ। ਉੱਥੇ ਕੀ ਲਿਖਿਆ? ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਅੱਗੇ ਸ਼ਬਦ ਕੀ ਆਉਂਦਾ? ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣਾਈ। ਜੇ ਗੁਰੂ ਨਾਨਕ ਸਾਹਿਬ ਨੂੰ ਸ਼ੁਰੂ ਤੋਂ ਹੀ ਪ੍ਰਕਾਸ਼ ਸੀ, ਫਿਰ ਉਹਨਾਂ ਨੇ ਤਪੱਸਿਆ ਕਿਹਦੀ ਕੀਤੀ ਹੈ? ਉਹ ਤਾਂ ਕਹਿੰਦੇ ਵੱਡੇ ਭਾਗਾਂ ਦੇ ਨਾਲ ਤਪੱਸਿਆ ਕਰਨ ਤੋਂ ਬਾਅਦ ਉਹਨਾਂ ਦੀ ਹਰ ਸਿਉ ਬਣ ਆਈ ਹੈ। ਜੇ ਉੱਥੇ ਗੱਲ ਝੂਠ ਲਿਖੀ ਹੋਈ ਹੈ, ਉੱਥੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਬੇਰ ਸਾਹਿਬ ਹੈ ਸ਼ਾਇਦ ਗੁਰਦੁਆਰਾ, ਮੈਂ ਨਾਮ ਸ਼ਾਇਦ ਗਲਤ ਲੈਂਦਾ ਹੋਵਾਂ, ਪਰ ਇੱਦਾਂ ਦਾ ਗੁਰਦੁਆਰਾ ਸਾਹਿਬ ਉੱਥੇ ਬਣਾਇਆ ਹੋਇਆ ਛੋਟਾ ਜਿਹਾ ਅਸਥਾਨ ਬਣਾ ਕੇ। ਉੱਥੇ ਸਮਾਂ ਵੀ ਲਿਖਿਆ ਹੋਇਆ, ਚੌਦਾਂ ਸਾਲ ਨੌ ਮਹੀਨੇ ਆਖੇ ਜੀ ਗੁਰੂ ਨਾਨਕ ਸਾਹਿਬ ਨੇ ਇੱਥੇ ਤਪ ਕੀਤਾ, ਬੇਈ ਨਦੀ ਦੇ ਕੰਢੇ 'ਤੇ ਹੈ। ਉੱਥੇ ਝੂਠ ਲਿਖਿਆ ਹੋਇਆ ਜਾਂ ਬੰਤਾ ਸਿੰਘ ਝੂਠ ਬੋਲ ਰਿਹਾ। ਪ੍ਰਚਾਰ ਇਹ ਕਰਦੇ ਰਹੇ ਨੇ ਇਹਨਾਂ ਚੀਜ਼ਾਂ ਦਾ ਪਿੱਛੇ। ਹੁਣ ਦੂਜੀ ਗੱਲ ਲੈਂਦੇ ਹਾਂ ਜੀ ਇਤਿਹਾਸ 'ਚੋਂ। ਇਤਿਹਾਸ 'ਚ ਆਉਂਦਾ ਭਾਈ ਲਹਿਣਾ ਜੀ ਦੇਵੀ ਦੀ ਪੂਜਾ ਕਰਨ ਜਾਂਦੇ ਹੁੰਦੇ ਸੀ, ਦੇਵੀ ਦੀ ਪੂਜਾ ਕਰਦੇ ਹੁੰਦੇ ਸੀ। ਉਹ ਦੇਵੀ ਦੇ ਉਪਾਸਕ ਸੀ, ਹਰ ਸਾਲ ਜਾਂਦੇ ਹੁੰਦੇ ਸੀ। ਇੱਕ ਵੇਰਾਂ ਉਹ ਨਹੀਂ ਗਏ, ਗੁਰੂ ਨਾਨਕ ਸਾਹਿਬ ਕੋਲ ਆਏ। ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਦੇਵੀ ਕੀ ਹੁੰਦੀ ਹੈ ਉਸ ਦੇ ਦਰਸ਼ਨ ਕਰਵਾਏ। ਇਹਦਾ ਮਤਲਬ ਉਹਨਾਂ ਨੂੰ ਵੀ ਪਤਾ ਨਹੀਂ ਸੀ, ਕਿਉਂਕਿ ਦਸਮ ਪਾਤਸ਼ਾਹ ਤਾਂ ਕਹਿੰਦੇ ਨੇ ਕਾਹੇ ਕੋ ਪਾਹਨ ਪੂਜਤ ਹੈ ਪਸ਼ੂ, ਪਾਹਨ ਮੈਂ ਪਰਮੇਸ਼ਰ ਨਾਹੀ। ਜੇ ਭਾਈ ਲਹਿਣਾ ਜੀ ਉੱਥੇ ਜਾਂਦੇ ਸੀ ਤਾਂ ਇਹਦਾ ਮਤਲਬ ਉਹਨਾਂ ਨੂੰ ਪਤਾ ਨਹੀਂ ਸੀ ਕਿ ਪੱਥਰ ਦੇ ਵਿੱਚ ਰੱਬ ਨਹੀਂ ਹੁੰਦਾ, ਦੇਵੀ ਨਹੀਂ ਹੁੰਦੀ ਪੱਥਰ ਦੇ ਵਿੱਚ। ਤਾਂ ਉਹ ਉੱਥੇ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਸੀ। ਤੇ ਤੁਸੀਂ ਕਿਵੇਂ ਕਹਿ ਤਾ ਕਿ ਉਹਨਾਂ ਨੂੰ ਪ੍ਰਕਾਸ਼ ਸੀ, ਜਨਮ ਤੋਂ ਹੀ ਸਮਝ ਸੀ? ਜਾਂ ਫਿਰ ਹੁਣ ਤੁਸੀਂ ਢਿੱਡਰੀਆਂ ਵਾਲੇ ਵਾਂਗ ਮੰਨੋ, ਉਹਦੀ ਜਗ੍ਹਾ ਆ ਜਾਓ ਵੀ ਇਤਿਹਾਸ ਝੂਠਾ ਹੈ। ਜਿਵੇਂ ਉਹ ਕਹਿੰਦਾ ਜੀ ਅਸੀਂ ਨਹੀਂ ਇਤਿਹਾਸ ਨੂੰ ਮੰਨਦੇ, ਉੱਥੇ ਆ ਜਾਓ ਤੁਸੀਂ। ਹਾਂ, ਇਹ ਗੱਲ ਜ਼ਰੂਰ ਹੈ ਕਿ ਇਤਿਹਾਸ ਮਗਰ ਨਹੀਂ ਜਾਈਦਾ ਹੁੰਦਾ। ਗੁਰੂ ਸਾਹਿਬ ਦਾ ਵੀ ਸਾਨੂੰ ਹੁਕਮ ਹੈ, ਗੁਰ ਕਹਿਆ ਸਾਕਾਰ ਕਮਾਵੋ। ਗੁਰ ਨੇ ਸਾਨੂੰ ਗੁਰਬਾਣੀ ਦਿੱਤੀ ਹੈ, ਇਹਨੂੰ ਸਾਕਾਰ ਕਰਕੇ ਮੰਨਿਓ। ਗੁਰ ਕੀ ਕਰਨੀ ਕਾਹੇ ਧਾਵੋ, ਜੋ ਗੁਰੂ ਨੇ ਕੀਤਾ ਉਹ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਪਰ ਇੱਥੇ ਇਤਿਹਾਸ 'ਚੋਂ ਉਦਾਹਰਨ ਦੇਣੀ ਇਸ ਕਰਕੇ ਜ਼ਰੂਰੀ ਸੀ ਕਿਉਂਕਿ ਤੁਸੀਂ ਜੋ ਉਂਗਲ ਚੁੱਕੀ ਹੈ ਉਹ ਗੁਰਬਾਣੀ 'ਚੋਂ ਵੀ ਅਤੇ ਇਤਿਹਾਸ 'ਚੋਂ ਵੀ ਤੁਹਾਨੂੰ ਜਵਾਬ ਦੇਣਾ ਜ਼ਰੂਰੀ ਸੀ। ਹੁਣ ਅੱਗੇ ਗੱਲ ਆ ਜਾਓ ਗੁਰੂ ਅਮਰਦਾਸ ਜੀ ਦੀ। ਗੁਰੂ ਅਮਰਦਾਸ ਜੀ ਹਰ ਸਾਲ ਗੰਗਾ ਦੇ ਇਸ਼ਨਾਨ ਵਾਸਤੇ ਜਾਂਦੇ ਹੁੰਦੇ ਸੀ।
ਅਤੇ ਗੁਰੂ ਅੰਗਦ ਦੇਵ ਜੀ ਦੀ ਬੇਟੀ ਗੁਰੂ ਅਮਰਦਾਸ ਜੀ ਦੇ ਭਤੀਜੇ ਨਾਲ ਉਹਨਾਂ ਦਾ ਵਿਆਹ ਹੋਇਆ ਹੋਇਆ ਸੀਗਾ। ਉਹ ਇੱਕ ਦਿਨ ਗੁਰਬਾਣੀ ਗਾ ਰਹੇ ਸੀ, ਉਹਨਾਂ ਤੋਂ ਸੁਣ ਕੇ ਗੁਰੂ ਅੰਗਦ ਦੇਵ ਜੀ ਨੂੰ ਮਿਲੇ, ਉਹਨਾਂ ਨੂੰ ਤਾਂ ਸਮਝ ਆਈ ਕਿ ਗੰਗਾ ਗਿਆਨ ਦੀ ਹੁੰਦੀ ਹੈ, ਪਾਣੀ ਵਾਲੀ ਗੰਗਾ ਨਹੀਂ ਹੁੰਦੀ। ਉਹਨਾਂ ਨੂੰ ਵੀ ਉੱਥੋਂ ਸਮਝ ਆਈ ਹੈ। ਫੇਰ ਆ ਗਈ ਗੱਲ ਗੁਰੂ ਰਾਮਦਾਸ ਜੀ ਦੀ। ਧੰਨ ਧੰਨ ਰਾਮ ਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਕੌਣ ਹੈ? ਰਾਮ। ਰਾਮ ਕੌਣ ਹੈ? ਦਾਸ ਦਾ ਜੋ ਗੁਰੂ ਹੈ, ਉਹ ਧੰਨ ਧੰਨ ਹੈ। ਜਿਨ ਸਿਰਿਆ ਤਿਨੈ ਸਵਾਰਿਆ। ਗੁਰੂ ਅਮਰਦਾਸ ਜੀ ਦੇ ਛੋਟੀ ਉਮਰ ਦੇ ਵਿੱਚ ਹੀ ਮਾਂ ਬਾਪ ਗੁਜ਼ਰ ਗਏ ਸੀਗੇ, ਮਾਤਾ ਪਿਤਾ ਚੜ੍ਹਾਈ ਕਰ ਗਏ ਸੀ ਅਤੇ ਉਹ ਗੋਇੰਦਵਾਲ ਸਾਹਿਬ ਆ ਗਏ ਸੀ। ਬਾਹਰ ਘੁੰਗਣੀਆਂ ਵੇਚਦੇ ਹੁੰਦੇ ਸੀ ਉਹ। ਉੱਥੇ ਹੀ ਜੋ ਗੁਰੂ ਅਮਰਦਾਸ ਜੀ ਨੂੰ ਮਿਲ ਕੇ ਸੰਗਤ ਆਉਂਦੀ ਹੁੰਦੀ ਸੀ, ਜੋ ਅੰਦਰ ਸੁਣ ਕੇ ਆਉਂਦੇ ਸੀ, ਉਹ ਗੱਲ ਬਾਹਰ ਗੱਲਬਾਤ ਕਰਦੇ ਸੀ, ਉਹ ਸੁਣ ਕੇ ਹੀ ਉਹ ਪਾਰ ਹੋਏ ਨੇ। ਉਹਨਾਂ ਨੂੰ ਕਿਸੇ ਨੇ ਨਹੀਂ ਸਵਾਰਿਆ। ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਜੀ ਨੇ ਸਵਾਰਿਆ, ਗਲਤ ਰਾਹ 'ਤੇ ਸੀ। ਗੁਰੂ ਅੰਗਦ ਦੇਵ ਜੀ ਗਲਤ ਰਾਹ 'ਤੇ ਸੀ, ਉਹਨਾਂ ਨੂੰ ਗੁਰੂ ਨਾਨਕ ਨੇ ਸਵਾਰਿਆ। ਅਤੇ ਗੁਰੂ ਨਾਨਕ ਦੇਵ ਜੀ ਨੂੰ ਸਮਝ ਆਈ ਹੈ, ਸੋਝੀ ਆਈ ਹੈ, ਗਿਆਨ ਮਿਲਿਆ ਭਗਤਾਂ ਦੀ ਬਾਣੀ ਤੋਂ। ਗੁਰਬਾਣੀ ਦੇ ਵਿੱਚ ਇਸ ਦਾ ਪ੍ਰਮਾਣ ਪਿਆ, ਗੁਰਦੀਨੀ ਵਸਤ ਕਬੀਰ ਕੋ। ਇਹ ਜਿਹੜੀ ਵਸਤ ਹੈ, ਗੁਰਬਾਣੀ ਹੈ, ਇਹ ਕਬੀਰ ਨੂੰ ਮਿਲੀ ਹੈ ਸਭ ਤੋਂ ਪਹਿਲਾਂ। ਲਹਿੂੰ ਵਸਤ ਸੰਭਾਰ ਕਬੀਰ ਦੀ ਈ ਸੰਸਾਰ ਕੋ। ਕਬੀਰ ਨੇ ਇਹ ਵਸਤ ਸੰਸਾਰ ਨੂੰ ਦਿੱਤੀ ਹੈ। ਲਹਿ ਜਿਸ ਮਸਤਕ ਭਾਗ, ਲਊਗਾ ਉਹ ਜਿਹਦੇ ਮਸਤਕ ਭਾਗ ਨੇ। ਤੁਸੀਂ ਇਹ ਪੰਕਤੀਆਂ ਨੂੰ ਕਿਵੇਂ ਕੱਢ ਦੋਗੇ ਗੁਰਬਾਣੀ ਚੋਂ? ਕਿਵੇਂ ਠੁਕਰਾ ਦੋਗੇ ਸੱਚ ਨੂੰ? ਫੇਰ ਅੱਗੇ ਗੁਰੂ ਨਾਨਕ ਸਾਹਿਬ ਤੋਂ ਸਿੱਧ ਪੁੱਛਦੇ ਨੇ, ਕੌਣ ਗੁਰੂ ਕਿਸ ਕਾ ਤੂੰ ਚੇਲਾ? ਗੁਰੂ ਨਾਨਕ ਸਾਹਿਬ ਕਹਿੰਦੇ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਤੁਸੀਂ ਸ਼ਬਦ ਕਿਹਨੂੰ ਕਹੋਗੇ ਇੱਥੇ? ਜਾਂ ਤਾਂ ਗੁਰੂ ਨਾਨਕ ਸਾਹਿਬ ਕੋਲ ਭਗਤਾਂ ਦੀ ਬਾਣੀ ਸੀ, ਉਹਨੂੰ ਸ਼ਬਦ ਕਹਿ ਰਹੇ ਨੇ। ਨਹੀਂ, ਸ਼ਬਦ ਕੰਨਾਂ ਨੂੰ ਸੁਣਨ ਦਾ ਵਿਸ਼ਾ ਹੁੰਦਾ, ਅੱਖਾਂ ਨਾਲ ਦੇਖਣ ਦਾ। ਜਿਹਨੂੰ ਅੱਖਾਂ ਨਾਲ ਦੇਖ ਸਕਦੇ ਹਾਂ, ਉਹ ਅੱਖਰ ਹੁੰਦੇ ਨੇ। ਅੱਖਰੀ ਲਿਖਣ, ਲਿਖਣ ਦਾ ਵਿਸ਼ਾ ਅੱਖਰ ਹੁੰਦੇ ਨੇ। ਸੁਣਨ ਦਾ ਵਿਸ਼ਾ ਜੋ ਅਸੀਂ ਸੁਣਦੇ ਹਾਂ, ਉਹਨੂੰ ਸ਼ਬਦ ਕਹਿੰਦੇ ਨੇ। ਜਾਂ ਤਾਂ ਤੁਹਾਨੂੰ ਹੁਣ ਸੰਗਤ ਨੂੰ ਦੱਸਣਾ ਪਊਗਾ ਕਿ ਸ਼ਬਦ ਗੁਰੂ ਜੀ ਨੂੰ ਕਿਹਾ, ਸ਼ਬਦ ਕੀ ਹੈ, ਉਹਦੇ ਬਾਰੇ ਜਾਣੂ ਕਰਾਉਣਾ ਪਊਗਾ ਸੰਗਤ ਨੂੰ। ਅਤੇ ਜੇ ਤੁਸੀਂ ਮੰਨਦੇ ਹੋ ਕਿ ਜੋ ਅੱਖਰਾਂ ਵਿੱਚ ਲਿਖਿਆ ਹੋਇਆ ਇਹੀ ਸ਼ਬਦ ਹੈ, ਇਹੀ ਸ਼ਬਦ ਗੁਰੂ ਹੈ, ਫਿਰ ਗੁਰੂ ਨਾਨਕ ਸਾਹਿਬ ਕੋਲ ਭਗਤਾਂ ਦੀ ਬਾਣੀ ਸੀ, ਉਹ ਉਹਨੂੰ ਗੁਰੂ ਕਹਿ ਰਹੇ ਨੇ। ਉਹਨੇ ਜਵਾਬ ਦੇਣਾ ਤੁਹਾਨੂੰ ਔਖਾ ਹੋ ਜਾਣਾ ਕਿ ਤੁਸੀਂ ਜਾਣਾ ਕਿੱਧਰ ਹੈ। ਇਹ ਮੰਨੋਗੇ ਕਿ ਪਹਿਲਾਂ ਝੂਠਾ ਪ੍ਰਚਾਰ ਕੀਤਾ ਸੀ ਤਾਂ ਵੀ ਫਸ ਗਏ, ਹੁਣ ਕਹੋਗੇ ਵੀ ਹੁਣ ਝੂਠ ਬੋਲਿਆ ਗਿਆ ਤਾਂ ਵੀ ਫਸ ਗਏ। ਹੁਣ ਗੁਰੂ ਅਮਰਦਾਸ ਜੀ ਤੋਂ ਬਾਅਦ ਗੱਲ ਕਰਦੇ ਹਾਂ ਗੁਰੂ ਅਰਜਨ ਦੇਵ ਜੀ ਦੀ। ਜਦੋਂ ਗੁਰੂ ਅਮਰਦਾਸ ਜੀ ਨੂੰ ਸਮਝ ਆ ਗਈ ਤਾਂ ਹੁਣ ਉਹਨਾਂ ਦੇ ਘਰ 'ਚ ਹੀ ਸੀ ਸਾਰਾ ਕੁਛ। ਗੁਰੂ ਅਰਜਨ ਦੇਵ ਜੀ ਨੂੰ ਉਹਨਾਂ ਨੇ ਬਚਪਨ ਤੋਂ ਹੀ ਗੁਰਮਤਿ ਪੜ੍ਹਾਤੀ। ਅਤੇ ਅੱਗੇ ਗੁਰੂ ਅਰਜਨ ਦੇਵ ਜੀ ਗੁਰੂ ਹਰਗੋਬਿੰਦ ਸਾਹਿਬ ਬਾਰੇ ਕੀ ਸ਼ਬਦ ਕਹਿੰਦੇ ਨੇ? ਜਨਮਿਆ ਪੂਤ ਭਗਤ ਗੋਬਿੰਦ ਕਾ।
ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰੂ ਨਹੀਂ ਕਹਿ ਰਹੇ ਜਾਂ ਗੁਰ ਨਹੀਂ ਕਹਿ ਰਹੇ, ਉਹ ਭਗਤ ਕਹਿ ਰਹੇ ਨੇ। ਗੁਰੂ ਤਾਂ ਗੋਬਿੰਦ ਹੁੰਦਾ ਹੈ, ਜਿਹਨੂੰ ਕਿਹਾ ਨਾ ਜਨਮਿਆ ਪੂਤ ਭਗਤ ਗੋਬਿੰਦ ਕਾ, ਭਗਤ ਹੈ ਗੋਬਿੰਦ ਕਾ। ਗੋਬਿੰਦ ਤਾਂ ਆਪੇ ਗੁਰੂ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਗੁਰਬਾਣੀ 'ਚ ਸ਼ਬਦ ਪਿਆ। ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਠੁਕਰਾਉਂਗੇ, ਕਿਵੇਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋਵੋਗੇ ਤੁਸੀਂ? ਪ੍ਰੇਮ ਭਾਵ ਵਾਲੀ, ਏਕੇ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ ਜੋ ਤੁਸੀਂ ਕਰ ਰਹੇ ਹੋ ਸਟੇਜਾਂ 'ਤੇ ਬਹਿ ਕੇ। ਪ੍ਰਚਾਰਕ ਹੋਣ ਦੇ ਨਾਤੇ ਤਾਂ ਇਹ ਗੱਲਾਂ ਬਿਲਕੁਲ ਹੀ ਸ਼ੋਭਾ ਨਹੀਂ ਦਿੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।